Anti Narcotics Task Force, highly professional ਬੰਦੇ ਹਾਇਰ ਕੀਤੇ ਨੇ, ਚਾਹੇ ਉਹ ਲਾਅ ਅਫਸਰ ਹੋਣ, ਚਾਹੇ ਉਹ ਫੋਰੈਂਸਿਕ ਦੇ ਹੋਣ, ਚਾਹੇ ਹੋਰ ਜਾਂਚ ਦੇ ਅਧਿਕਾਰੀ ਹੋਣ, ਤੇ ਆਪਣੇ ਹੀ ਹੋਣਗੇ ਇਹਨਾਂ ਦੇ।
ਨਸ਼ੇ ਦੇ ਖਿਲਾਫ ਪੰਜਾਬ ਸਰਕਾਰ ਦਾ ਇੱਕ ਹੋਰ ਸਖਤ ਕਦਮ। ਸ਼ਿਕਾਇਤ ਦਰਜ ਕਰਾਉਣ ਦੇ ਲਈ ਇਸ ਨੰਬਰ ਯਾਨੀ ਕਿ 9779100200 ਤੇ ਮੈਸੇਜ ਕਰੋ। ਨਸ਼ੇ ਦੇ ਖਿਲਾਫ ਸਾਡਾ ਸਾਥ ਦਿਓ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਅੱਜ ਪੰਜਾਬ Agriculture University Ludhiana ਵਿਖੇ ਕਰਵਾਏ ਗਏ Youth Festiwal ਵਿੱਚ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ। ਇਸ ਮੌਕੇ ਸੰਬੋਧਨ ਕਰਦਿਆਂ ਮੁੱਖ ਮੰਤਰੀ ਨੇ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਪੰਜਾਬ ਦਾ ਭਵਿੱਖ ਦੱਸਦਿਆਂ ਚੰਗੇ ਇਨਸਾਨ ਬਣ ਕੇ ਪੰਜਾਬ ਦਾ ਅਤੇ ਆਪਣੇ ਮਾਤਾ-ਪਿਤਾ ਦਾ ਨਾਮ ਰੌਸ਼ਨ ਕਰਨ ਦੀ ਪ੍ਰੇਰਨਾ ਦਿੱਤੀ। ਭਗਵੰਤ ਮਾਨ ਨੇ ਆਪਣੇ ਤਜਰਬੇ ਸਾਂਝੇ ਕਰਦਿਆਂ ਵਿਦਿਆਰਥੀਆਂ ਨੂੰ ਚੰਗੇ ਸਮਾਜ ਦੀ ਸਿਰਜਣਾ ਲਈ ਉਤਸ਼ਾਹਿਤ ਕੀਤਾ।
ਮੈਂ ਖੁਦ ਇਹਨਾਂ ਯੂਥ ਫੈਸਟੀਵਲਾਂ ਦੀ ਪ੍ਰੋਡਕਸ਼ਨ ਹਾਂ। ਮੈਂ ਪੰਜਾਬੀ ਯੂਨੀਵਰਸਿਟੀ ਪਟਿਆਲਾ, ਕਿਉਂਕਿ ਮੇਰਾ ਸ਼ਹੀਦ ਊਧਮ ਸਿੰਘ ਗਵਰਨਮੈਂਟ ਕਾਲਜ ਸੁਨਾਮ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਆਉਂਦਾ ਸੀਗਾ, ਤਾਂ ਅਸੀਂ ਕਰਮਜੀਤ, ਮੈਂ, ਅਸੀਂ ਕਵਿਤਾ ਉਚਾਰਨ ਮੁਕਾਬਲੇ, ਲੋਕ ਗੀਤ, ਹਿਸਟ੍ਰੀਓਨਿਕਸ, ਡਿਬੇਟ, ਅਸੀਂ ਬਹੁਤ ਸਾਰੇ ਮੁਕਾਬਲਿਆਂ 'ਚ ਹਿੱਸਾ ਲੈਂਦੇ ਹੁੰਦੇ ਸੀ। ਜਿਸ ਦਿਨ ਮੈਂ ਪਹਿਲੀ ਵਾਰ ਸਟੇਜ ਤੇ ਚੜ੍ਹਿਆ ਸੁਨਾਮ ਕਾਲਜ 'ਚ, ਉਸ ਦਿਨ ਮੈਨੂੰ ਇਹਦੀ ਕੀਮਤ ਪਤਾ ਲੱਗੀ, ਵੈਲਿਊ ਪਤਾ ਲੱਗੀ ਵੀ ਇਹਦਾ ਫਾਇਦਾ ਕੀ ਹੁੰਦਾ ਹੈ। ਇਹਦਾ ਫਾਇਦਾ ਇਹ ਹੁੰਦਾ ਹੈ, ਜੇ ਕੋਈ ਨਵਾਂ ਬੰਦਾ ਬੋਲਣ ਲੱਗੇ, ਉਹਦੀਆਂ ਲੱਤਾਂ ਕੰਬਦੀਆਂ ਹੋਣ ਤਾਂ ਦਿਖਦੀਆਂ ਨਹੀਂ ਉਹ ਬਾਹਰ। ਤਾਂ ਮੈਨੂੰ ਬੜਾ ਬਚਾਇਆ ਇਹਨੇ। ਮੈਂ ਸੋਚਦਾ ਸੀਗਾ ਅੱਜ ਇੱਕ ਵਾਰੀ ਸਟੇਜ ਤੋਂ ਉਤਰ ਜਾਈਏ ਸੁੱਖੀ ਸਾਂਦੀ, ਛਿੱਤਰ ਛੁੱਤਰ ਨਾ ਪੈਣ, ਤੇ ਮੁੜ ਕੇ ਸਟੇਜ ਤੇ ਨਹੀਂ ਚੜ੍ਹਨਾ। ਕੀ ਪਤਾ ਪਰਮਾਤਮਾ ਨੇ ਲਿਖਿਆ ਹੀ ਇਹ ਸੀਗਾ ਕਿ ਰਹਿਣੀ ਸਟੇਜਾਂ ਤੇ ਹੈ ਬਸ। ਕੁਦਰਤ। ਮੈਨੂੰ ਪੱਤਰਕਾਰਾਂ ਨੇ ਪੁੱਛਿਆ, ਤੁਸੀਂ ਆਪਣੇ ਬਾਰੇ ਕੀ ਕਹਿਣਾ ਚਾਹੋਗੇ? ਮੈਂ ਵੀ ਮੈਂ ਆਪਣੇ ਬਾਰੇ ਹੁਣ ਕੀ ਕਹਾਂ? ਕਹਿੰਦੇ ਨਹੀਂ, ਕੁਛ ਤਾਂ ਕਹੋ। ਮੈਂ ਕਿਹਾ ਜੀ ਮੈਂ ਆਪਣੇ ਬਾਰੇ ਇਹੀ ਕਹੂੰਗਾ, ਜੇ ਮੈਂ ਦੇਖਾਂ ਆਪਣੇ ਵੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ। ਜਿੱਤ ਹਾਰ ਮੈਟਰ ਨਹੀਂ ਕਰਦੀ, ਤੁਹਾਡੀ ਪਰਫਾਰਮੈਂਸ ਮੈਟਰ ਕਰਦੀ ਹੈ। ਮੈਂ ਪਹਿਲੀ ਇਲੈਕਸ਼ਨ ਹਾਰਿਆ ਹੋਇਆ ਜੀ 2012 ਚ ਲਹਿਰੇ ਗਾਬੇ ਤੋਂ, ਮਨਪ੍ਰੀਤ ਬਾਦਲ ਦੀ ਪਾਰਟੀ ਵੱਲੋਂ ਹਾਰਿਆ ਹੋਇਆ ਜੀ ਮੈਂ। ਪਰ ਮੈਂ ਹਾਰਿਆ ਨਹੀਂ। ਮੈਂ ਕਿਹਾ ਨਹੀਂ, ਜੇ ਹੁਣ ਲੱਗ ਗਏ ਤਾਂ ਲੱਗ ਗਏ। 2 ਸਾਲਾਂ ਬਾਅਦ 2014 ਚ ਉਸੇ ਇਲਾਕੇ ਚੋਂ 2,25,000 ਤੇ ਮੈਂ ਮੈਂਬਰ ਪਾਰਲੀਮੈਂਟ ਜਿੱਤ ਕੇ ਆਇਆ ਜੀ।
ਤੁਹਾਡੇ ਚ ਬਹੁਤ ਸਾਰੇ ਸਟੂਡੈਂਟ ਬੈਠੇ ਆ, ਬੱਚੇ ਬੱਚੀਆਂ ਬੈਠੇ ਆ, ਫਿਊਚਰ ਬੈਠਾ ਹੈ ਦੇਸ਼ ਦਾ। ਕਈ ਵਾਰੀ ਨੰਬਰ ਨਹੀਂ ਆਉਂਦੇ, ਖਾਸ ਤੌਰ ਤੇ ਕੁੜੀਆਂ ਨੂੰ ਮੈਂ ਕਹਿਣਾ ਚਾਹੁੰਦਾ, ਨੰਬਰ ਪ੍ਰੋਪਰ ਨਹੀਂ ਆਉਂਦੇ ਜਾਂ ਜਿੰਨਾ ਪਰਸੈਂਟੇਜ ਸੋਚਿਆ ਹੁੰਦਾ, ਬਹੁਤ ਛੇਤੀ ਦਿਲ ਛੱਡ ਜਾਂਦੀਆਂ ਕੁੜੀਆਂ ਖਾਸ ਤੌਰ ਤੇ।
ਮਤਲਬ ਪੇਪਰ ਦੇਣ ਵਾਲੇ ਦਿਨ ਰੋਣ ਲੱਗ ਜਾਂਦੀਆਂ ਨੇ ਜੇ ਔਖਾ ਆ ਜੇ,
ਰੋਣ ਲੱਗ ਜਾਂਦੀਆਂ। ਅੱਛਾ, 98% ਨੰਬਰ ਆ ਜਾਣ ਤਾਂ ਵੀ ਗਾਲਾਂ ਕੱਢਦੀਆਂ। क्या है, पता नहीं कौन खड़ूस कंजूस मक्खी चूस बैठा था, दो नंबर और देता, दीपिका से ज्यादा हो जाते। ਲੈ,
ਇੱਥੇ ਸਾਡੇ ਜਿਗਰੇ ਦੇਖੋ ਜੀ। 40 ਨੰਬਰ ਆ ਜਾਣ, ਦੁਆਵਾਂ ਦਿੰਨੇ ਆ, ਪਤਾ ਨਹੀਂ ਕਿਹੜਾ ਰੱਬ ਦਾ ਬੰਦਾ ਬੈਠਾ ਸੀ, ਕਰਕੇ 33 ਦੇ ਹੀ ਆਏ ਸੀ, ਆ 7 ਨੰਬਰ ਕਿੱਥੋਂ ਦੇਤੇ ਓਏ?
ਕੁਝ ਨਹੀਂ ਹੁੰਦਾ, ਜਸਟ ਚਿਲ। ਜ਼ਿੰਦਗੀ 'ਚ ਨੰਬਰ ਹੀ ਨਹੀਂ ਹੁੰਦੇ ਕੁਝ
ਵੀ ਨੰਬਰ ਆਉਣਗੇ ਫੇਰ ਆਏ। ਨਾ ਨਾ, ਕੁਝ ਨਹੀਂ ਹੁੰਦਾ, ਫਨ ਕਰੋ। We have only one life to live.
Only one life to live.
ਉਹ ਚ 18 17 ਸਾਲ ਆਪਾਂ ਨੂੰ ਕੋਈ ਸਮਝਦਾ ਨਹੀਂ, ਅਗਲੇ 18 ਸਾਲ ਪੜ੍ਹਾਈ ਚ ਲੰਘ ਜਾਂਦੇ ਆ, ਉਦੋਂ ਗਾਹਾਂ ਫੇਰ
ਨਹੀਂ ਸਮਝਦਾ ਕੋਈ। ਤਿੰਨ ਕੁ ਫੇਜ਼ ਨੇ।
ਇਸ ਕਰਕੇ ਮੈਂ ਕਹਿਣਾ
ਕਿ ਆ ਜਿਹੜੇ ਦਿਨ ਨੇ ਤੁਹਾਡੇ, ਗੋਲਡਨ ਡੇਜ਼ ਨੇ, ਇੰਜੋਏ ਕਰੋ। ਇੱਥੇ ਆ ਜਿਹੜੇ ਮੁੰਡੇ ਪਰਫਾਰਮ ਕਰਕੇ, ਕੁੜੀਆਂ ਪਰਫਾਰਮ ਕਰਕੇ ਗਈਆਂ, ਉਹਨਾਂ ਦੇ ਵੀ ਇਹ ਤੋਂ ਬਾਅਦ ਇਹ ਵਿਆਹੀਆਂ ਜਾਣਗੀਆਂ, ਮੁੰਡੇ ਵਿਆਹੇ ਜਾਣਗੇ, ਇਹਨਾਂ ਦੀਆਂ ਵੀਡੀਓ ਆਇਆ ਕਰਨਗੀਆਂ ਫਿਰ, ਅੱਜ ਪਹਿਲਾ ਬਰਥਡੇ ਬੇਬੀ ਦਾ, ਹੈਨਾ?
ਫਿਰ ਫੇਸਬੁੱਕ ਤੇ ਭਾਲੀ ਜਾਓਗੇ ਇੱਕ ਦੂਜੇ ਨੂੰ। ਅੱਜ ਜਦੋਂ ਇੱਥੇ ਨੇ, ਇੱਥੇ ਹੀ ਮਿਲ ਲਓ ਇਹਨਾਂ ਨੂੰ। ਫਿਰ ਫੇਸਬੁੱਕ ਤਾਂ ਕਾਹਦੀ ਹੈ, ਕਲੇਸ਼ ਬੁੱਕ ਹੀ ਆ ਹੁਣ ਤਾਂ ਉਹ। 100 ਰੌਲੇ ਸਿਆਪਿਆਂ 'ਚ ਪੈ ਜਾਓਗੇ। ਜੋ ਸਿਆਣੇ ਕਹਿੰਦੇ ਆ,
Past is past, even God can't change past. ਜਿਹੜੀ ਲੰਘ ਗਈ ਕੱਲ, ਉਹਨੂੰ ਕੋਈ ਬਦਲ ਨਹੀਂ ਸਕਦਾ। ਆਉਣ ਵਾਲੀ ਦਾ ਪਤਾ ਨਹੀਂ, ਜਿਹੜੀ ਅੱਜ ਹੈ ਉਹਨੂੰ ਤਾਂ ਇੰਜੋਏ ਕਰੋ।